ਹਾਂਜੀ ਦੋਸਤੋ, ਹੁਣੇ ਹੁਣੇ himachal pradesh ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਤੇ himachal pradesh ਤੋਂ ਦਿਲ ਦਹਿਲਾਉਣ ਵਾਲੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਹਨ। ਤੁਹਾਨੂੰ ਦੱਸ ਦਈਏ ਦੋਸਤੋ ਕਿ himachal pradesh ਦੇ Malana dam ਦੇ ਟੁੱਟ ਜਾਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਹਨ। ਦੱਸਿਆ ਜਾ ਰਿਹਾ ਕਿ Malana dam, ਜੋ ਕਿ himachal pradesh ਦਾ ਵੱਡਾ ਡੈਮ ਹੈ, ਉਹ ਟੁੱਟ ਚੁੱਕਿਆ ਹੈ ਅਤੇ ਉਸ ਦੇ ਟੁੱਟਣ ਦੇ ਨਾਲ manikaran ਸਾਹਿਬ ਵਿੱਚੋਂ ਦੀ ਲੰਘਦੀ ਨਦੀ ਪਾਰਵਤੀ ਵੀ ਆਪਣੇ ਉਫਾਨ ਤੇ ਆ ਚੁੱਕੀ ਹੈ, ਜਿਸ ਦੀਆਂ ਕਿ ਲਾਈਵ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਾਰਵਤੀ ਨਦੀ ਵੀ ਨੱਕੋ ਨੱਕ ਭਰ ਚੁੱਕੀ ਹੈ। ਪਿਛਲੇ ਸਾਲ ਜਦੋਂ ਪਾਰਵਤੀ ਨਦੀ ਉਫਾਨ ਤੇ ਆਈ ਸੀ ਤਾਂ manikaran ਸਾਹਿਬ ਦਾ ਪੁਲ ਵੀ ਤੋੜ ਦਿੱਤਾ ਸੀ ਅਤੇ ਹੁਣ ਵੀ ਬਹੁਤ ਜ਼ਿਆਦਾ ਇਸ ਨਦੀ ਦੇ ਵਿੱਚ ਪਾਣੀ ਆ ਚੁੱਕਿਆ ਹੈ। himachal pradesh ਦੇ ਵਿੱਚ ਬੱਦਲ ਫਟਣ ਦੇ ਨਾਲ Malana dam ਟੁੱਟ ਚੁੱਕਿਆ ਹੈ ਅਤੇ Malana dam ਟੁੱਟਣ ਦੇ ਨਾਲ ਪਾਰਵਤੀ ਨਦੀ ਦੇ ਵਿੱਚ ਵੱਡਾ ਉਫਾਨ ਆਇਆ ਹੈ।
भाइयों, Malana dam फट गया है, कृपया नदी नालों से दूर रहे।
ਅਤੇ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਬਿਲਡਿੰਗਾਂ ਵੀ ਨਦੀ 'ਚ ਕੁਝ ਸਕਿੰਟਾਂ ਵਿੱਚ ਹੀ ਰੁੜ ਜਾਂਦੀਆਂ ਹਨ। ਇਸ ਤਰ੍ਹਾਂ himachal pradesh ਤੋਂ ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਕੁਦਰਤ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ। ਪਿਛਲੇ ਸਾਲ ਵੀ ਇਸੇ ਇਲਾਕੇ ਕੁੱਲੂ ਮਨਾਲੀ manikaran ਸਾਹਿਬ ਦੇ ਵਿੱਚ ਵੀ ਬਹੁਤ ਵੱਡਾ ਕੁਦਰਤ ਦਾ ਕਹਿਰ ਵਾਪਰਿਆ ਸੀ ਅਤੇ ਹੁਣ ਇਸ ਸਾਲ ਵੀ ਦਿਲ ਦਹਿਲਾਉਣ ਵਾਲੀਆਂ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਹਨ। ਜਲਦੀ ਮਿਲਦੇ ਹਾਂ ਦੋਸਤੋ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਅਜਿਹੀ ਹੋਰ latest news ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਵੋ।